ਕਹੂੰ ਵੇਦ ਰੀਤ ਜਗ ਆਦਿ ਕਰਮ।
ਕਹੂੰ ਵੇਦ ਰੀਤ ਜਗ ਆਦਿ ਕਰਮ, ਕਿਤੇ ਵੇਦ ਰੀਤ ਹੈ, ਜਗ ਆਦਿ ਕਰਮ ਨੇ, ਕਰਮ ਨੇ, ਜਗ ਕਰਨਾ ਹੈ, ਜਗ ਆਦਿ ਕਰਮ ਕਰਦੇ ਨੇ। ਜਗ ਦਾ ਵਿਦਵਾਨ ਪੁੰਨ ਕਰਨਾ ਲੋਕਾਂ ਨੂੰ, ਗਰੀਬ ਹੁੰਦੇ ਸੀ ਲੋਕ, ਜਗ ਕਰਨੇ, ਚਾਹੇ ਪਬਲਿਕ ਤੋਂ ਇਕੱਠੇ ਕਰਕੇ ਪੈਸੇ ਕਰਦੇ ਸੀ, ਯਾਨੀ ਉਹਨਾਂ ਨੇ ਆਪ ਨਹੀਂ ਸੀ ਕੁਝ ਵੀ ਉਹਦੇ ਵਿੱਚ ਰੱਖਦੇ, ਪ੍ਰੇਰ ਕੇ ਹੀ ਕਰਦੇ ਸੀ। ਪਬਲਿਕ ਨੂੰ ਤਾਂ ਚਲੋ ਦਾਨ ਹੁੰਦਾ ਹੀ ਹੈ, ਅਮੀਰਾਂ ਕੋਲੋਂ ਲੈ ਲੈਣਾ ਜਿਹਨਾਂ ਕੋਲ ਜਮ੍ਹਾਂ ਸੀ, ਵੀ ਭਾਈ ਗਰੀਬਾਂ ਨੂੰ ਪ੍ਰੇਰ ਕੇ ਵੀ ਗਰੀਬਾਂ ਨੂੰ ਦਿਓ, ਦਾਨ ਕਰੋ।
ਕਹੂੰ ਅਗਨ ਹੋਤਰ ਕਹੂੰ ਤੀਰਥ ਧਰਮ।
ਕਿਤੇ ਅਗਨ ਦੇ ਵਿੱਚ ਉਹੀ ਅੰਨ ਅਗਨ ਦੇ ਵਿੱਚ ਪਾਉਂਦੇ ਨੇ, ਚੰਗੇ ਚੰਗੇ ਪਦਾਰਥ ਅਗਨ ਚ ਪਾਈ ਜਾਂਦੇ ਨੇ, ਗਰੀਬ ਚਾਹੇ ਭੁੱਖੇ ਮਰ ਜਾਣ। ਘਿਓ ਦੇ ਟੀਨਾਂ ਦੇ ਟੀਨ ਪਾ ਦੇਣੇ ਨੇ, ਗਰੀਬਾਂ ਨੂੰ ਦੇਣੇ ਨਹੀਂ। ਉਹਨਾਂ ਤੇ ਬੈਨ ਲਾ ਦੇਣਾ ਵੀ ਤੁਸੀਂ ਦੁੱਧ ਨਹੀਂ ਇੰਨਾ ਚਿਰ ਘਿਓ ਨਹੀਂ ਖਾ ਸਕਦੇ, ਦੁੱਧ ਨਹੀਂ ਪੀ ਸਕਦੇ, ਸਾਰਾ ਰੜਕ ਕੇ ਸਰਕਾਰ ਨੂੰ ਦਿਓ। ਜੱਗ ਕਰਨਾ ਦੱਸੋ, ਅਗਨ ਦੇ ਵਿੱਚ ਸਾੜ ਦੇਣਾ, ਉਹ ਨਿਆਣਿਆਂ ਦੇ ਮੂੰਹ ਚੋਂ ਖੋਹ ਲੈਣਾ। ਇਹ ਪੁੱਠਾ ਕੰਮ ਗੁਰਮਤਿ ਨੇ ਰੱਦ ਕਰਤੇ ਸਾਰੇ ਕੰਮ, ਇਹ ਨਹੀਂ ਕਰਨਾ।
ਕਹੂੰ ਤੀਰਥ ਧਰਮ।
ਉਹ ਉਹਨਾਂ ਦੇ ਜਾਨਵਰਾਂ ਦੇ ਬੱਚਿਆਂ ਨੂੰ ਪੀ ਲੈਣ ਤੋਂ ਦੁੱਧ, ਫਿਰ ਉਹਨਾਂ ਦੇ ਮੂੰਹ ਚੋਂ ਵੀ ਖੋਹ ਲਿਆ, ਆਦਮੀ ਦੇ ਬੱਚਿਆਂ ਦੇ ਮੂੰਹ ਚੋਂ ਵੀ ਖੋਹ ਲਿਆ, ਉਹ ਤੇ ਰੋੜ ਦਿੱਤਾ ਅੱਗ ਦੇ ਵਿੱਚ। ਇਹ ਮੂਰਖਾਂ ਵਾਲੇ ਕੰਮ ਸੀ ਸਾਰੇ। ਰਿਸ਼ੀ ਮੁਨੀ ਇਹ ਕਰਾਉਂਦੇ ਜਿਨ੍ਹਾਂ ਦੀ ਬਹੁਤੀ ਇੱਜ਼ਤ ਕਰਦੇ ਨੇ ਅੱਜ ਇਹ। ਆਹ ਸਾਰੇ ਰਿਸ਼ੀ ਮੁਨੀ ਆਹੀ ਕੁਝ ਕਰਦੇ ਸੀ। ਭਗਤਾਂ ਨੇ ਰਿਸ਼ੀ ਮੁਨੀ ਨੂੰ ਘਾਸ ਨਹੀਂ ਗੇਰੀ ਹੋਈ, ਗੁਰਮਤਿ ਨਹੀਂ ਘਾਸ ਗੇਰਦੀ ਇਹਨਾਂ ਨੂੰ। ਰਿਸ਼ੀ ਮੁਨੀਆਂ ਨੂੰ ਇਹ ਤਾਂ ਵਿਦਵਾਨ ਨੇ ਮੰਨਦੇ। ਉਹ ਰਿਸ਼ੀ ਮੁਨੀਆਂ ਦੇ ਖਿਲਾਫ ਬੋਲਦੇ ਸੀ ਭਗਤ, ਤਾਂ ਉਹਨਾਂ ਦੀ ਨਿੰਦਿਆ ਕਰਦੇ ਸੀ ਇਹ ਰਿਸ਼ੀ ਮੁਨੀਆਂ ਦੇ ਖਿਲਾਫ। ਕਬੀਰ ਕਹਿੰਦਾ ਕੌਣ ਮੁਨੀ ਜੋ ਮਨ ਕੋ ਮਾਰੈ, ਕਿਹੜਾ ਮੁਨੀ ਆ ਤੁਹਾਡਾ ਜਿਹਨੇ ਮਨ ਨੂੰ ਮਾਰਿਆ ਹੋਵੇ, ਦੱਸੋ ਮੈਨੂੰ। ਸਾਰੇ ਮਨਮੁਖ ਸੀ, ਕਹਿਣ ਦਾ ਮਤਲਬ ਸਾਰੇ ਰਿਸ਼ੀ ਮਨਮੁਖ ਸੀ। ਐਡੀ ਬੜੀ ਗੱਲ ਉਹਨੇ ਕਾਸ਼ੀ ਬੈਠ ਕੇ ਕਹਿਤੀ, ਕਿਵੇਂ ਬਰਦਾਸ਼ਤ ਕਰਦੇ? ਤਾਂ ਨਿੰਦੋ ਲੋਕ ਕਹਿ ਰਿਹਾ, ਲੋਕ ਨਿੰਦਿਆ ਕਰਦੇ ਤੇ ਲਓ ਜੀ ਇਹ ਤਾਂ ਰਿਸ਼ੀਆਂ ਮੁਨੀਆਂ ਨੂੰ ਮਾੜੇ ਕਹਿ ਰਿਹਾ। ਉਹ ਮਾੜੇ ਕਾਹਨੂੰ ਕਹਿ ਰਿਹਾ? ਉਹ ਉਹਨੇ ਮਾੜੇ ਨਹੀਂ ਕਿਹਾ, ਉਹ ਕਹਿੰਦਾ ਵੀ ਦੱਸੋ ਕਿਹਨੇ ਮਨ ਨੂੰ ਮਾਰਿਆ। ਉਹਦਾ ਪੁੱਛ ਰਿਹਾ ਤੁਹਾਤੇ ਕੁਝ, ਤੁਸੀਂ ਕਹਿ ਰਹੇ ਹੋ ਨਿੰਦਿਆ ਕਰ ਰਿਹਾ। ਸਾਡੇ ਸੰਤ ਦਾਦਨ ਕਿਹੜਾ ਆ, ਕਿਹਨੇ ਮਨ ਨੂੰ ਮਾਰਿਆ? ਮਨ ਨੂੰ ਮਾਰਨ ਦੀ ਕਿਹਨੇ ਗੱਲ ਕੀਤੀ ਹੈ? ਮਾਲਾ ਫੇਰਨ ਦੀ ਗੱਲ ਕੀਤੀ ਹੈ। ਮਾਲਾ ਤਾਂ ਗੁਰਮਤਿ ਕੱਟਦੀ ਹੈ। ਨਾਮ ਜਪਣ ਦੀ ਗੱਲ ਕੀਤੀ ਹੈ, ਨਾਮ ਉਹਦਾ ਕੋਈ ਹੁੰਦਾ ਹੀ ਨਹੀਂ। ਫਿਰ ਕੀ ਕਰਦੇ ਰਹੇ ਬੈਠੇ ਭੋਰਿਆਂ 'ਚ, ਦੱਸਣ ਕੀ ਕਰਦੇ ਰਹੇ? ਉਹ ਨਹੀਂ ਦੱਸਿਆ ਨਾ ਚੇਲੇ ਦੱਸਣ ਕੀ ਕਰਦੇ ਰਹੇ, ਕੀ ਪ੍ਰਾਪਤੀ ਹੋਈ, ਤੁਹਾਨੂੰ ਕੀ ਦੇ ਗਏ ਹੋ। ਚਲੋ ਹੁਣ ਤੁਸੀਂ ਦੱਸੋ ਤੁਹਾਨੂੰ ਕੀ ਦੇ ਗਏ। ਗੁਰੂ ਨਾਨਕ ਅੰਗਦ ਨੂੰ ਦੇ ਗਿਆ ਜਿਹੜਾ ਕੋਈ ਖਜ਼ਾਨਾ ਦੇ ਗਿਆ, ਦੇ ਗਿਆ ਨਾ ਦੇ ਗਿਆ?
ਅੰਗਦ ਅਮਰਦਾਸ ਨੂੰ ਦੇ ਗਿਆ। 10 ਪੀੜ੍ਹੀਆਂ ਤੱਕ ਚੱਲਿਆ ਖਜ਼ਾਨਾ। ਤੁਸੀਂ ਉਹਨਾਂ ਦੇ ਦਿਨਾਂ ਦੀ ਬਜਾਏ ਆਪਣੇ ਡੇਰਿਆਂ ਤੇ ਆਪਣੇ ਜਿਹੜੇ ਸੰਤ ਸੀ ਉਹਨਾਂ ਦੇ ਦਿਨ ਮਨਾਉਂਦੇ ਹੋ, ਉਹਨਾਂ ਦੇ ਮੁਕਾਬਲੇ 'ਚ। ਦੱਸੋ ਤੁਹਾਨੂੰ ਕੀ ਦੇ ਗਏ, ਦਿਖਾਓ। ਉਹਨਾਂ ਨੇ ਤਾਂ ਸਾਨੂੰ ਗੁਰਬਾਣੀ ਦੇ ਦਿੱਤੀ, ਸਾਨੂੰ ਵੀ ਦੇ ਦਿੱਤੀ, ਤੁਸੀਂ ਤੁਹਾਨੂੰ ਦੱਸੋ ਕੀ ਦੇ ਗਏ, ਉਹ ਦਿਖਾਓ ਕੀ ਹੈ। ਕੋਈ ਲੜਾਈ ਵਾਲੀ ਗੱਲ ਨਹੀਂ, ਦਿਖਾਓ ਕੀ ਹੈ। ਜੇ ਕੁਝ ਹੈ ਤਾਂ ਅਸੀਂ ਮੰਨਾਂਗੇ ਜਾਇਜ਼ ਆ ਤੁਹਾਡੇ ਦਿਨ ਮਨਾਉਣੇ ਉਹਨਾਂ ਦੇ। ਜੇ ਸਿਰਫ ਬਣਾ ਕੇ ਨਾ ਰੋਟੀ ਦਾ ਸਾਧਨ ਦੇ ਕੇ ਤੁਹਾਨੂੰ ਬਣਾ ਕੇ ਡੇਰਾ, ਇਹ ਤਾਂ ਤੁਹਾਨੂੰ ਰੋਟੀ ਮਿਲਦੀ ਹੈ ਸੰਗਤ ਦੇ ਕੇ ਇੱਕ ਬਣਾ ਕੇ, ਉਹ ਤਾਂ ਤੁਹਾਨੂੰ ਪੈਸੇ ਮਿਲਦੇ ਨੇ। ਫਿਰ ਇਹ ਫਰਾਡ ਹੈ, ਫਿਰ ਆਪਣਾ ਜੀਵਨ ਖਰਾਬ ਕਰਕੇ ਤੁਹਾਡਾ ਖਰਾਬ ਹੋ ਰਿਹਾ। ਫਿਰ ਤਾਂ ਮਾਇਆਧਾਰੀ ਹੋ ਸੀ, ਆਪ ਡੁੱਬੇ ਸੀ, ਤੁਹਾਨੂੰ ਡੋਬ ਗਏ। ਆਪ ਡੁੱਬੇ ਚੌ ਵੇਦ ਮੈਂ ਚੇਲੇ ਦੀਏ ਬਹਾਏ, ਆਪ ਡੁੱਬੇ ਹੋਏ ਸੀ, ਤੁਹਾਨੂੰ ਡੋਬ ਗਏ ਹੋ। ਫਿਰ ਇਹ ਗੱਲ ਹੈ, ਆਹ ਦੱਸੋ ਕੀ ਸੀ? ਇਹ ਤਾਂ ਤੁਸੀਂ ਲੋਕਾਂ ਨੂੰ ਗੁੰਮਰਾਹ ਜੋ ਕਰ ਰਹੇ ਹੋ, ਇਹਨਾਂ ਨੂੰ ਮਗਰ ਲਾ ਕੇ ਦੱਸੇ ਦਾ ਉਹ ਕੀ ਸੀ, ਸਾਨੂੰ ਵੀ ਤਾਂ ਪਤਾ ਲੱਗੇ। ਅੜੇ ਝਗੜੇ ਪਏ ਨੇ ਡੇਰਿਆਂ ਦੇ ਖਿਲਾਫ ਲੋਕ ਬੋਲਦੇ ਨੇ, ਇਹ ਤਾਂ ਟਿਕ ਜਾਣ, ਫੈਸਲਾ ਤਾਂ ਹੋਵੇ ਯਾਰ। ਤੁਸੀਂ ਛੱਡ ਦਿਓ, ਇਹ ਅਸੀਂ ਵੀ ਤੁਹਾਨੂੰ ਮੰਨਣ ਲੱਗ ਜਾਈਏ, ਜਾਂ ਤਾਂ ਤੁਸੀਂ ਛੱਡ ਕੇ ਆ ਜਾਓ ਇੱਧਰ, ਇਹ ਅਸੀਂ ਤੁਹਾਨੂੰ ਮੰਨਣ ਲੱਗ ਜਾਈਏ। ਵਿੱਚੇ ਬਾਲ ਲਈਏ ਸਾਰੇ ਸੰਤਾਂ ਨੂੰ ਅਰਦਾਸ ਦੇ, ਜਿਵੇਂ ਗੁਰੂ ਸੀ। ਦੱਸੋ ਤਾਂ ਸਹੀ, ਤੁਹਾਡੇ ਕੋਲ ਦਿਖਾਓ ਕੀ ਹੈ। ਹੈ ਕੁਛ ਨਹੀਂ ਕੋਲ, ਕੀ ਹੈ? ਪਖੰਡ ਹੈ, ਹੋਰ ਕੁਛ ਵੀ ਨਹੀਂ ਹੈ।
ਕਹੂੰ ਤੀਰਥ ਧਰਮ
ਇਹ ਹੁਣ ਪੜਾਉਂਦੇ ਹੀ ਨੇ ਨਾ, ਬਸੂਆਂ ਨੇ ਪੜਾਉਂਦੇ ਨੇ ਨਾ, ਦੱਸ ਦੇਣ ਅਰਥ ਕਰਕੇ। ਜਿਹੜੇ ਇਹਨਾਂ ਨੂੰ ਅਰਥ ਪੜ੍ਹਾਏ ਨੇ ਉਹੀ ਪੜਾਉਂਦੇ ਨੇ ਸਾਰੇ ਹਿੰਦੂਵਾਦ ਦੇ ਗਲਤ ਨੇ ਉਹ ਅਰਥ। ਨਹੀਂ ਤਾਂ ਜਿੱਥੇ ਮਰਜ਼ੀ ਬਹਿ ਕੇ ਚਰਚਾ ਕਰ ਲੈਣ, ਕਰਦੇ ਹੀ ਅਸੀਂ ਅਰਥ ਮਿਲਾ ਕੇ ਦੇਖ ਲੈਣ, ਸਾਨੂੰ ਦੱਸਣ ਕਿੱਥੋਂ ਗਲਤ ਨੇ, ਨਹੀਂ ਅਸੀਂ ਦੱਸਦੇ ਇੱਥੋਂ ਗਲਤ ਨੇ ਤੁਹਾਡੇ। ਉਹ ਜਿਹੜਾ ਪੜ੍ਹਾਈ ਤੁਹਾਨੂੰ ਗਲਤ ਪੜ੍ਹਾ ਕੇ, ਜਿਹਨੂੰ ਗੁਰਬਾਣੀ ਦੀ ਸਮਝ ਨਹੀਂ ਸੀ, ਉਹ ਰਾਹ ਗੁਰਬਾਣੀ ਦੇ ਕਿਵੇਂ ਚੱਲ ਪਿਆ? ਜਿਹਨੇ ਨਕਸ਼ਾ ਉਲਟਾ ਫੜਿਆ ਹੋਇਆ ਸੀ, ਜਿਹਨੂੰ ਨਕਸ਼ਾ ਹੀ ਉਲਟਾ ਸਮਝ ਆਇਆ, ਉਹ ਟਿਕਾਣੇ ਕਿਵੇਂ ਪਹੁੰਚ ਗਿਆ? ਗੁਰਬਾਣੀ ਦੇ ਤਾਂ ਅਰਥ ਉਲਟੇ ਲਈ ਬੈਠੇ ਹੋ ਤੁਸੀਂ। ਉਹੀ ਉਹਨੇ ਉਧਰ ਉਸ ਰਸਤੇ ਗਿਆ ਹੋਊਗਾ ਜਿਹੜੇ ਰਸਤੇ ਦੇ ਅਰਥ ਨੇ ਉਹਦੇ ਕੋਲ। ਪੁੰਨ ਪਾਪ ਨੂੰ ਤੁਸੀਂ ਮੰਨਦੇ ਹੋ, ਪੁੰਨ ਪਾਪ ਨੂੰ ਉਹ ਮੰਨਦੇ, ਤੇ ਗੁਰਬਾਣੀ ਨਹੀਂ ਮੰਨਦੀ। ਤੁਹਾਡਾ ਗੁਰਬਾਣੀ ਵਾਲਾ ਰਸਤਾ ਹੈ ਹੀ ਨਹੀਂ, ਕਿਸੇ ਸੰਤ ਦਾ ਗੁਰਬਾਣੀ ਵਾਲਾ ਰਸਤਾ ਹੈ ਨਹੀਂ। ਮਾਲਾ ਤੋਂ ਸਾਰੇ ਸੰਤ ਭਗਤ ਖਿਲਾਫ ਨੇ। ਗੁਰਮਤਿ ਮਾਲਾ ਵਾਸਤੇ ਕੋਈ ਜਗ੍ਹਾ ਨਹੀਂ। ਤੁਸੀਂ ਜੇ ਮਾਲਾ ਫੜੀ ਫਿਰਦੇ ਹੋ ਤਾਂ ਮਤਲਬ ਰਸਤਾ ਹੀ ਤੁਹਾਡਾ ਹਿੰਦੂ ਮਤ ਵਾਲਾ। ਰਸਤਾ ਕਿਹੜਾ? ਗਲੀ 'ਚ ਨਾ ਜਪ ਮਾਲੀਆਂ, ਉਹ ਰਸਤਾ ਵੇ ਤੁਹਾਡਾ। ਲੋਟੇ ਹੱਥ ਨੇ ਪੱਗ, ਉਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ, ਫਿਰ ਉਹ ਰਸਤਾ ਤੁਹਾਡਾ।
ਨਿਭਾਗ।
ਔਰ ਸਾਫ਼ ਹੈ ਹੁਣ ਤੁਹਾਡੇ ਕਰਮ ਤੋਂ ਵੀ ਸਾਬਤ ਹੋ ਗਿਆ ਵੀ ਠੱਗ ਹੈ, ਪ੍ਰੈਕਟੀਕਲ ਵੀ ਸਾਬਤ ਹੋ ਗਿਆ।
ਪ੍ਰੈਕਟੀਕਲ ਵੀ ਸਾਬਤ ਹੋ ਗਿਆ ਵੀ ਠੱਗ ਹੈ।
ਕਹੂੰ ਤੀਰਥ ਧਰਮ। ਕਹੂੰ ਤੀਰਥ ਧਰਮ।
ਕਹੂੰ ਤੀਰਥ ਧਰਮ, ਕਿਤੇ ਤੀਰਥਾਂ ਦੇ ਉੱਤੇ ਜਿਹੜਾ ਧਰਮ ਦੱਸਿਆ ਜਾਂਦਾ, ਤੀਰਥ ਤੇ ਨਹਾਉਣਾ, ਇਸ਼ਨਾਨ ਕਰਨਾ, ਤੀਰਥਾਂ ਤੇ ਜਾਣਾ, ਦਾਨ ਪੁੰਨ ਕਰਨਾ, ਜੋ ਵੀ ਹੈ ਉਹ ਧਰਮ ਧਾਰਨ ਕੀਤਾ ਹੋਇਆ ਕਿਤੇ ਕੁਝ ਲੋਕਾਂ ਦਾ।
ਕਈ ਦੇਸ਼ ਦੇਸ਼ ਭਾਖਾ ਰਟੰਤ।
ਕੋਈ ਦੇਸਾਂ ਦੇਸਾਂ ਦੀਆਂ ਬੋਲੀਆਂ ਪੜ੍ਹਦੇ ਨੇ, ਹਰ ਇੱਕ ਦੇਸ਼, ਕਈ ਦੇਸ਼ ਦੇਸ਼ ਦੀ ਵਿਦਿਆ ਪੜ੍ਹ ਰਹੇ ਨੇ, ਹੁਣ ਵੀ ਪੜ੍ਹਦੇ ਹੀ ਨੇ।
ਕਈ ਦੇਸ਼ ਦੇਸ਼ ਵਿਦਿਆ ਪੜੰਤ। ਕਈ ਕਰਤ ਭਾਂਤ ਭਾਂਤਨ ਵਿਚਾਰ।
ਕਈ ਭਾਂਤ ਭਾਂਤ ਦੇ ਵਿਚਾਰ ਕਰ ਰਹੇ ਨੇ, ਭਾਂਤ ਭਾਂਤ ਦਾ ਵਿਚਾਰ ਕਰਦੇ। ਹਾਂ,
ਨਹੀਂ ਨੈਕ ਤਾਸ ਪਾਇੰਤ ਨ ਪਾਰ।
ਥੋੜੀ ਜਿਹੀ ਵੀ ਗੱਲ ਦੀ ਸਮਝ ਨਹੀਂ ਆ ਰਹੀ ਕਿਸੇ ਨੂੰ। ਨਾਇਕ ਦਾ ਮਤਲਬ ਥੋੜੀ ਜਿਹੀ ਵੀ, ਜਰਾ ਜਿਹਾ ਵੀ ਸਮਝ ਨਹੀਂ ਕਿਸੇ ਨੂੰ ਆ ਰਹੀ, ਰੱਤੀ ਜਿੰਨਾ ਵੀ ਸਮਝ ਨਹੀਂ ਆ ਰਹੀ ਗੱਲ ਕੀ ਹੈ। ਨਿਰਾਕਾਰ ਦਾ ਭੇਤ ਰੱਤੀ ਜਿੰਨਾ ਵੀ ਨਹੀਂ ਲੱਗ ਰਿਹਾ ਕਿਸੇ ਨੂੰ ਇਹਨਾਂ ਗੱਲਾਂ ਨਾਲ।
ਕਈ ਤੀਰਥ ਤੀਰਥ ਭਰਮਤ ਸੋ ਭਰਮ।
ਕਈ ਤੀਰਥਾਂ ਤੀਰਥਾਂ ਤੇ ਚਲੇ ਹੋਏ ਨੇ, ਆਹ ਤੀਰਥ ਛੱਡਤਾ ਦੂਏ ਤੇ, ਦੂਏ ਤੇ ਨਹੀਂ ਤੀਏ ਤੇ, ਇਸ ਤੀਰਥਾਂ ਤੇ ਹੀ ਭਰਮਦੇ ਫਿਰੀ ਜਾਂਦੇ ਨੇ। ਹਾਂ,
ਕਈ ਅਗਨ ਹੋਤਰ ਕਈ ਦੇਵ ਕਰਮ।
ਕਈ ਦੇ ਵਿੱਚ ਦੇਵਤਿਆਂ ਵਾਂਗੂ, ਜਿਵੇਂ ਦੇਵਤੇ ਉਹਦੀਆਂ ਪਾਉਂਦੇ ਨੇ ਸ਼ਿਵ ਜੀ ਦੀਆਂ, ਉਹਦੀਆਂ ਸਾਰਿਆਂ ਦੀਆਂ, ਉਹ ਹੋਮ ਜੱਗ ਕਰਦੇ ਨੇ, ਦੇਵਤਿਆਂ ਵਾਲੇ ਹਵਨ ਕਰਦੇ ਨੇ।
ਕਈ ਕਰਤ ਵੀਰ ਵਿਦਿਆ ਵਿਚਾਰ।
ਕਈ ਵੀਰ ਵਿਦਿਆ ਵਿਚਾਰ ਕਰਦੇ ਨੇ, ਵੀਰ ਵਿਦਿਆ ਸ਼ਸਤਰ ਵਿਦਿਆ, ਸ਼ਸਤਰ ਵਿਦਿਆ ਦੀ ਕਈ ਵਿਚਾਰ ਕਰਦੇ ਨੇ, ਸ਼ਸਤਰ ਵਿਦਿਆ ਪੜ੍ਹਦੇ ਨੇ, ਪੜ੍ਹਾਉਂਦੇ ਨੇ,
ਨਹੀਂ ਤਦ ਬਤਾਸ ਪਾਇੰਤ ਨ ਪਾਰ।
ਫਿਰ ਵੀ ਕਹਿੰਦੇ ਉਹਦਾ ਪਤਾ ਨਹੀਂ ਲੱਗ ਰਿਹਾ ਕਿਸੇ ਨੂੰ, ਤਦ ਵੀ ਉਹਦਾ ਪਾਰ ਨਹੀਂ ਪਾਇਆ ਜਾ ਸਕਿਆ। ਜੋ ਹੋ ਰਿਹਾ ਸੀ ਪਿੱਛੇ ਸਾਰਾ ਨਕਸ਼ਾ ਦੇਖੋ ਕਿਸ ਤਰ੍ਹਾਂ ਆਹ ਜੇ ਪੜ੍ਹੀਏ ਤੁਹਾਨੂੰ ਪਿਛਲੇ ਧਰਮ ਦਾ ਕਿਵੇਂ ਪਤਾ ਲੱਗੂਗਾ, ਪਿੱਛੇ ਧਰਮ ਦੇ ਕੀ ਲੋਕ ਕਰ ਰਹੇ ਸੀ। ਜੇ ਆਹ ਵਿਸਤਾਰ ਨਾ ਪੜ੍ਹੀਏ ਕੀ ਪਤਾ ਲੱਗੂ ਪਿੱਛੇ ਕੀ ਹੋ ਰਿਹਾ ਸੀ। ਇਹ 4000 ਸਾਲ ਪਿਛਲੀ ਪੜ੍ਹਾਈ ਹੈ ਧਰਮ ਦੀ, ਤੁਹਾਡੇ ਉਰੇ ਨਕਸ਼ਾ ਰੱਖਤਾ ਵੀ ਆਹ ਕੁਝ ਹੋ ਰਿਹਾ। ਆਹ ਦੇ ਵਿੱਚ ਤਾਂ ਗੱਲਾਂ ਹੀ ਨਹੀਂ ਲਿਖੀਆਂ ਹੋਈਆਂ, ਹੁਣ ਵੀ ਲੋਕ ਕਰ ਰਹੇ ਨੇ। ਕਿਸੇ ਤੇ ਤੁਸੀਂ ਪ੍ਰਭਾਵਿਤ ਨਹੀਂ ਹੋ ਸਕਦੇ ਇਹ ਜਾਂ ਤੇ, ਕਿਉਂ ਤੁਹਾਨੂੰ ਇੱਥੇ ਪੜ੍ਹਾਤਾ ਵੀ ਕਿਸੇ ਨੂੰ ਕੁਝ ਨਹੀਂ ਮਿਲਿਆ, ਨਹੀਂ ਦੇਖ ਕੇ ਹੋ ਸਕਦਾ ਕਿਸੇ ਤੇ ਪ੍ਰਭਾਵਿਤ ਹੋ ਜਾਓ, ਕੁਛ ਨਹੀਂ ਕਿਸੇ ਨੂੰ ਮਿਲ ਰਿਹਾ। ਹਾਂ,
ਕਹੂੰ ਰਾਜ ਰੀਤ ਕਹੂੰ ਜੋਗ ਧਰਮ।
ਕਹੂੰ ਰਾਜਰੀਤ ਹੈ, ਕਿਤੇ ਰਾਜਿਆਂ ਵਾਲੀ ਰੀਤੀ ਹੈ, ਕਿਤੇ ਜੋਗੀਆਂ ਵਾਲਾ ਧਰਮ, ਕਿਤੇ ਵਿਚਾਰਧਾਰਾ ਸ਼ਿਵਜੀ ਵਾਲੀ ਹੈ, ਕਿਤੇ ਵਿਸ਼ਨੂੰ ਵਾਲੀ ਹੈ। ਵਿਸ਼ਨੂੰ ਵਾਲੀ ਜਿਹੜੀ ਵਿਚਾਰਧਾਰਾ ਰਾਜਰੀਤ ਹੈ, ਉਹ ਪੰਡਤ ਹੈ, ਉਹਦਾ ਪ੍ਰਚਾਰਕ ਪੰਡਤ ਹੈ, ਪੰਡਤ ਬਾਹਮਣ ਗੁਰੂ ਹੈ ਜਗਤ ਕਾ। ਉਹ ਬਾਹਮਣ ਦੀ ਜਿਹੜੀ ਪੜ੍ਹਾਈ ਹੈ ਉਹ ਤਾਂ ਰਾਜਰੀਤ ਹੈ ਪੰਡਤ ਦੀ। ਸ਼ਿਵਜੀ ਦੀ ਜਿਹੜੀ ਜੋਗੀਆਂ ਵਾਲੀ ਪੜ੍ਹਾਈ ਹੈ ਇਹ ਜੋਗ ਧਰਮ।
ਕਈ ਸਿਮਰਤ ਸ਼ਾਸਤਰ ਉਚਰਤ ਸੁਕਰਮ।
ਕਈ ਸ਼ੁਭ ਕਰਮਾਂ ਨੂੰ ਸਿਮਰਤ ਸ਼ਾਸਤਰ ਸ਼ੁਭ ਕਰਮ ਉਚਾਰਨ ਕਰਦੇ ਨੇ, ਐ ਕਰਮ ਚੰਗੇ ਨੇ, ਐ ਕਰਮ ਮਾੜੇ ਨੇ। ਚੰਗੇ ਮਾੜੇ ਕੰਮਾਂ ਦਾ ਨਿਰਣਾ ਕਰਕੇ ਸਿਮਰਤ ਸ਼ਾਸਤਰ ਦੱਸਦੇ ਨੇ, ਐ ਕੰਮ ਕਰਨੇ ਚਾਹੀਦੇ ਨੇ, ਐ ਨਹੀਂ ਕਰਨੇ ਚਾਹੀਦੇ।
ਨਿਉਲੀ ਆਦਿ ਕਰਮ ਕਹੂੰ ਹਸਤ ਦਾਨ।
ਕਿਤੇ ਨਿਉਲੀ ਕਰਮ ਕਰਦੇ ਨੇ, ਸਰੀਰ ਦੀ ਸਫਾਈ ਕਰਨੀ, ਫਿਰ ਉਹ ਪ੍ਰਾਣਾਯਾਮ ਕਰਨਾ। ਕਈ ਹੱਥ ਤੋਂ ਦਾਨ ਦੀ ਕੋਈ ਗੱਲ ਕਰ ਰਹੇ ਨੇ ਵੀ ਜਿੰਨਾ ਹੱਥ ਨਾਲ ਦਾਨ ਦੇ ਦਿੱਤਾ ਇਹਦੇ ਵਰਗੀ ਕੋਈ ਚੀਜ਼ ਹੀ ਨਹੀਂ ਹੈ। ਹਰੇਕ ਆਪਣੇ ਆਪਣੇ ਕਰਮ ਨੂੰ, ਆਪਣੇ ਆਪਣੇ ਧਰਮ ਨੂੰ ਸਭ ਤੋਂ ਸ੍ਰੇਸ਼ਟ ਮੰਨਦਾ, ਘਟੀਆ ਨਹੀਂ ਮੰਨਦਾ, ਆਪਣੇ ਨੂੰ ਵਧੀਆ ਹਰੇਕ ਮੰਨਦਾ ਵੀ ਇਹ ਜੀ ਜਿਹੜਾ ਦਾਨ ਦੇਤਾ ਆਪਣੇ ਹੱਥ ਨਾਲ ਗਾਹਾਂ ਮਿਲੂਗਾ, ਗਾਹਾਂ ਮਿਲੂਗਾ, ਗਾਹਾਂ ਜਨਮ ਵੀ ਹੋਊਗਾ, ਜੇ ਗਾਹਾਂ ਮਿਲੂਗਾ ਗਾਹਾਂ ਜਨਮ ਵੀ ਹੋਊ। ਇਹ ਪੁੰਨ ਬਾ ਬੀਜਿਆ ਗਿਆ, ਪੁੰਨ ਬੀਜਿਆ ਗਿਆ, ਜੈਸਾ ਬੀਜੇ ਸੋ ਲੁਣੇ। ਜਿਹਦਾ ਨਾਮ ਬੀਜੇਗਾ ਤਾਂ ਨਾਮ ਮਿਲ ਜੂਗੀ, ਫਸਲ ਪੱਕ ਜੂਗੀ। ਜੇ ਦੁਨਿਆਵੀ ਪਦਾਰਥ ਬੀਜਦੇ ਗਏ ਮਾਇਆ ਪੱਕ ਜੂਗੀ, ਗਾਹਾਂ ਉਹ ਖਾਣੀ ਪਊ, ਸਰੀਰ ਲੈ ਕੇ ਹੀ ਖਾਣੀ ਪਊ, ਉਹ ਤਾਂ ਜਨਮ ਲੈ ਕੇ ਹੀ ਖਾਣੀ, ਅਗਲੇ ਜਨਮ ਬੀਜ ਲਿਆ ਅਗਲੇ ਜਨਮ ਦਾ। ਹਾਂਜੀ।
ਕਹੂੰ ਅਸਵਮੇਧ ਮਖ ਕੋ ਬਖਾਨ।
ਕਿਤੇ ਅਸ਼ਵਮੇਧ ਯੱਗ, ਮੱਖ ਜੱਗ ਨੂੰ ਕਹਿੰਦੇ ਨੇ। ਅਸ਼ਵਮੇਧ, ਮੇਧ ਚਰਬੀ ਹੁੰਦੀ, ਅਸ਼ਵ ਘੋੜਾ ਹੁੰਦਾ, ਉਹਦਾ ਬਖਿਆਨ ਕਰਦੇ ਨੇ ਵੀ ਐ ਨੇ ਵੀ ਐ ਕਰਨਾ ਚਾਹੀਦਾ ਅਸ਼ਵਮੇਧ। ਉਹ ਕਹਿੰਦਾ ਐ ਨਹੀਂ ਹੈ, ਜਿਵੇਂ ਅਖੰਡ ਪਾਠ ਦੀਆਂ 20 ਵਿਧੀਆਂ ਨੇ, ਦੂਏ ਸਹਿਜ ਪਾਠਾਂ ਦੀਆਂ 20 ਵਿਧੀਆਂ ਨੇ, ਸੰਤਾਂ ਦੀ ਅੱਡ ਅੱਡ ਬਣਾਈਆਂ ਹੋਈਆਂ, ਉਵੇਂ ਉੱਥੇ ਸੀ। ਉਹ ਤਾਂ ਉੱਥੇ ਬਖਿਆਨ ਸੀ, ਇੱਥੇ ਉਹ ਸੰਤ ਉੱਥੋਂ ਦੇ ਹਿਲੇ ਹਿਲੇ ਆ ਗਏ, ਇੱਥੇ ਵੀ ਕਰਨ ਲੱਗ ਗਏ ਉਹੀ ਕੰਮ। ਐਸ ਵਿਧੀ ਨਾਲ ਜੀ ਕਰੇ ਪਾਠ, ਐਸ ਵਿਧੀ ਸਮਝਣ ਵਾਲੀ ਵਿਧੀ ਛੱਡਤੀ, ਪਾਠ ਵਾਲੀ ਵਿਧੀ ਹੋਰ ਹੋਰ ਬਣਾ ਲਈ।
ਕਹੂੰ ਕਰਤ ਬ੍ਰਹਮ ਵਿਦਿਆ ਵਿਚਾਰ।